ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜਦੋਂ ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਿਆ ਸੀ ਤਾਂ ਇਸ ਤੋਂ ਬਾਅਦ ਵਜ਼ੀਰ ਖਾਨ ਥੋੜ੍ਹਾ ਢਿੱਲਾ ਪੈ ਗਿਆ ਸੀ ਤੇ ਕਾਜ਼ੀ ਨੇ ਵੀ ਕਹਿ ਦਿੱਤਾ ਸੀ ਕਿ ਹਾਂ, ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਰਿਹਾਅ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਸਭ ਤੋਂ ਗੰਦਾ ਜੋ ਕਿਰਦਾਰ ਨਿਭਾਇਆ ਸੀ, ਉਹ ਸੀ ਸੁੱਚਾ ਨੰਦ ਨੇ। ਸੁੱਚਾ ਨੰਦ ਕਹਿੰਦਾ ਹੈ ਕਿ ਇਹਨਾਂ ਨੂੰ ਛੱਡਣ ਦੀ ਗੱਲ ਤਾਂ ਆਪਾਂ ਕਰ ਰਹੇ ਹਾਂ, ਪਰ ਪੁੱਛ ਤਾਂ ਲਈਏ ਕਿ ਇਹ ਰਿਹਾਅ ਹੋਣ ਤੋਂ ਬਾਅਦ ਕੀ ਕਰਨਗੇ। ਫਿਰ ਜਦੋਂ ਸਾਹਿਬਜ਼ਾਦਿਆਂ ਤੋਂ ਪੁੱਛਿਆ ਜਾਂਦਾ ਕਿ ਜਦੋਂ ਤੁਹਾਨੂੰ ਰਿਹਾਅ ਕਰ ਦਿੱਤਾ ਜਾਵੇਗਾ ਤਾਂ ਤੁਸੀਂ ਕੀ ਕਰੋਗੇ, ਤਾਂ ਬਾਬਾ ਜ਼ੋਰਾਵਰ ਸਿੰਘ ਜਵਾਬ ਦਿੰਦੇ ਹਨ ਕਿ ਅਸੀਂ ਖਾਲਸਾ ਫੌਜ ਨੂੰ ਇਕੱਠਾ ਕਰਾਂਗੇ ਤੇ ਫਿਰ ਤੋਂ ਤੁਹਾਡੇ ਉੱਪਰ ਆ ਕੇ ਹਮਲਾ ਕਰਾਂਗੇ। ਹੁਣ ਦੇਖੋ, ਛੋਟੇ ਸਾਹਿਬਜ਼ਾਦੇ Guru Gobind Singh Ji ਦੇ ਲਾਲਾਂ ਦੇ ਕਿੱਡੇ ਵੱਡੇ ਜਿਗਰੇ ਸੀ। ਜੇ ਇੱਥੇ ਕਿਸੇ ਹੋਰ ਵੀ ਉਮਰ ਦਰਾਜ਼ ਬੰਦੇ ਨੂੰ ਪੁੱਛਿਆ ਜਾਂਦਾ ਇੰਨੇ ਤਸ਼ੱਦਦ ਕਰਨ ਤੋਂ ਬਾਅਦ, ਤਾਂ ਉਹਨੇ ਵੀ ਇੱਕ ਟਾਈਮ ਕਹਿ ਦੇਣਾ ਸੀ ਕਿ ਹਾਂ, ਸਾਨੂੰ ਮਾਫ ਕਰ ਦਿਓ, ਅਸੀਂ ਇੱਥੋਂ ਚਲੇ ਜਾਵਾਂਗੇ। ਪਰ ਉਹ ਗੁਰੂ ਗੋਬਿੰਦ ਸਿੰਘ ਦੇ ਲਾਲ ਜੋ ਧਰਮ ਦੇ ਆਪਣੇ ਈਨ ਦੇ ਪੱਕੇ ਸਨ, ਉਹਨਾਂ ਨੇ ਇਹ ਜਵਾਬ ਨਹੀਂ ਦਿੱਤਾ। ਪਰ ਸੁੱਚਾ ਨੰਦ ਬਹੁਤ ਜ਼ਿਆਦਾ ਹਰਾਮੀ ਤੇ ਬੇਈਮਾਨ ਸੀ। ਉਸਨੇ ਫਿਰ ਤੋਂ ਦੁਹਰਾ ਕੇ ਪੁੱਛਿਆ ਛੋਟੇ ਸਾਹਿਬਜ਼ਾਦਿਆਂ ਤੋਂ ਕਿ ਜਦੋਂ ਤੁਸੀਂ ਹਮਲਾ ਕਰਨ ਆਉਂਗੇ, ਅਸੀਂ ਤੁਹਾਨੂੰ ਫਿਰ ਤੋਂ ਫੜ ਲਵਾਂਗੇ ਤੇ ਫਿਰ ਤੋਂ ਰਿਹਾਅ ਕਰ ਦੇਵਾਂਗੇ, ਫਿਰ ਤੁਸੀਂ ਕੀ ਕਰੋਗੇ? ਤਾਂ ਬਾਬਾ ਜ਼ੋਰਾਵਰ ਸਾਹਿਬ ਜੀ ਨੇ ਇੱਕ ਵਾਰ ਫਿਰ ਜਵਾਬ ਦਿੱਤਾ ਕਿ ਅਸੀਂ ਫਿਰ ਤੋਂ ਖਾਲਸਾ ਫੌਜ ਇਕੱਠੀ ਕਰਾਂਗੇ ਤੇ ਤੁਹਾਡੇ ਉੱਤੇ ਫਿਰ ਹਮਲਾ ਕਰਾਂਗੇ। ਇਹ ਹਮਲਾ ਅਸੀਂ ਓਨਾ ਚਿਰ ਕਰਾਂਗੇ ਜਿੰਨਾ ਚਿਰ ਤੁਸੀਂ ਖਤਮ ਨਹੀਂ ਹੋ ਜਾਂਦੇ ਜਾਂ ਫਿਰ ਅਸੀਂ ਸ਼ਹੀਦ ਨਹੀਂ ਹੋ ਜਾਂਦੇ। ਇਸ ਗੱਲ ਤੋਂ ਬਾਅਦ ਸੁੱਚਾ ਨੰਦ ਕਹਿੰਦਾ ਹੈ ਕਿ ਇਹ ਸੱਪ ਦੇ ਬੱਚੇ ਹਨ ਤੇ ਇਹ ਉਹ ਗੁਰੂ ਗੋਬਿੰਦ ਸਿੰਘ ਕਾਫਰ ਦੇ ਬੱਚੇ ਹਨ ਤੇ ਇਹ ਉਹਨਾਂ ਦੇ ਰਾਹ ਤੇ ਹੀ ਚੱਲਣਗੇ। ਜਦੋਂ ਸੁੱਚਾ ਨੰਦ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਤੁਲਨਾ ਕੀਤੀ ਛੋਟੇ ਸਾਹਿਬਜ਼ਾਦਿਆਂ ਦੀ, ਤਾਂ ਇੱਕ ਵਾਰ ਫਿਰ ਤੋਂ ਵਜ਼ੀਰ ਖਾਨ ਅੱਗ ਵਾਂਗੂ ਲਾਲ ਹੋ ਕੇ ਭੜਕ ਉੱਠਿਆ ਤੇ ਜੋ ਦਰਬਾਰੀ ਸਨ, ਜੋ ਉਸ ਦਰਬਾਰ ਵਿੱਚ, ਉਸ ਕਚਹਿਰੀ ਵਿੱਚ ਰਿਹਾਅ ਕਰਨ ਦਾ ਇੱਕ ਮਾਹੌਲ ਬਣ ਗਿਆ ਸੀ, ਉਹ ਸਾਰੇ ਹੁਣ ਉੱਥੇ ਨਾਅਰੇ ਲਾਉਣ ਲੱਗੇ ਕਿ ਕਾਫਰਾਂ ਨੂੰ ਸਜ਼ਾ ਦਿਓ, ਇਹਨਾਂ ਨੂੰ ਸਜ਼ਾ ਦਿਓ। ਫਿਰ ਇੱਕਦਮ ਵਜ਼ੀਰ ਖਾਨ ਕਾਜ਼ੀ ਨੂੰ ਕਹਿੰਦਾ ਹੈ ਕਿ ਹੁਣ ਫਤਵਾ ਸੁਣਾ ਤੂੰ। ਹੁਣ ਇਹ ਇੱਥੇ ਬਸ ਨਹੀਂ ਕਰਦੇ। ਹੁਣ ਜੋ ਇਹ ਕਚਹਿਰੀ ਵਿੱਚ ਸੀ ਤਾਂ ਇਹਨਾਂ ਨੇ ਸਾਹਿਬਜ਼ਾਦਿਆਂ ਉੱਤੇ ਰੱਜ ਕੇ ਤਸ਼ੱਦਦ ਕੀਤਾ ਸੀ। ਫਿਰ ਪੁਰਾਣੇ ਇਤਿਹਾਸਕਾਰ ਦੱਸਦੇ ਹਨ ਕਿ ਸਾਹਿਬਜ਼ਾਦਿਆਂ ਨੂੰ 12 ਪੋਹ ਨੂੰ ਕੰਧ ਵਿੱਚ ਚਿਣਿਆ ਗਿਆ ਸੀ। ਇੱਥੇ ਇਤਿਹਾਸਕਾਰ ਇਹ ਵੀ ਦੱਸਦੇ ਹਨ ਕਿ ਇਹ ਵੀ ਇੱਕ ਤਸ਼ੱਦਦ ਦਾ ਹਿੱਸਾ ਹੀ ਸੀ, ਸਿਰਫ ਡਰਾਉਣ ਦੀ ਖਾਤਰ ਕਿ ਸਾਹਿਬਜ਼ਾਦੇ ਈਨ ਕਬੂਲ ਲੈਣ, ਇਸੇ ਕਰਕੇ ਕੰਧ ਵਿੱਚ ਚਿਣਿਆ ਜਾਣਾ ਸੀ।
ਪਰ ਜਦੋਂ ਛੋਟੇ ਸਾਹਿਬਜ਼ਾਦੇ ਈਨ ਨਹੀਂ ਕਬੂਲਦੇ ਤਾਂ ਕਚਹਿਰੀ ਦੇ ਨੇੜੇ ਹੀ ਉਹਨਾਂ ਨੂੰ ਕੰਧ ਵਿੱਚ ਚਿਣਨਾ ਸ਼ੁਰੂ ਕੀਤਾ ਜਾਂਦਾ ਹੈ ਤੇ ਜਦੋਂ ਕੰਧ ਉਹਨਾਂ ਦੇ ਸੀਸ ਤੱਕ ਪਹੁੰਚ ਜਾਂਦੀ ਹੈ ਤਾਂ ਛੋਟੇ ਸਾਹਿਬਜ਼ਾਦੇ ਬੇਹੋਸ਼ ਹੋ ਜਾਂਦੇ ਹਨ ਤੇ ਕੰਧ ਡਿੱਗ ਪੈਂਦੀ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।